ਸਤਿ ਸ੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪੰਜਾਬ ਨਿਊਜ਼ ਬੁਲੇਟਿਨ ਲੈ ਕੇ। ਇੱਕ ਨਜ਼ਰ ਮਾਰਦੇ ਹਾਂ ਖਬਰਾਂ ਦੀਆਂ ਸੁਰਖੀਆਂ ਤੇ। ਸਿਹਤ ਕਾਰਡ ਯੋਜਨਾ ਬਾਰੇ ਮੰਤਰੀ ਬਲਵੀਰ ਸਿੰਘ ਦੀ ਵੱਡੀ ਅਪਡੇਟ, ਹੁਣ 2 ਅਕਤੂਬਰ ਨੂੰ ਨਹੀਂ ਸ਼ੁਰੂ ਹੋਵੇਗੀ ਯੋਜਨਾ। ਹਰਮੰਦਰ ਸਾਹਿਬ ਦੀ ਆਈ ਵੀਡੀਓ ਤੇ ਇਤਰਾਜ਼, ਜਥੇਦਾਰ ਗੜਗੱਜ ਨੇ ਸਰਕਾਰ ਤੇ ਚੁੱਕੇ ਸਵਾਲ, ਸਰਕਾਰ ਤੋਂ ਕਾਰਵਾਈ ਦੀ ਕੀਤੀ ਮੰਗ। ਕਿਸਾਨਾਂ ਨੇ ਲੱਭਿਆ ਝੋਨੇ ਦਾ ਬਦਲ, ਪੰਜਾਬ 'ਚ ਕਪਾਹ ਦੀ ਕਾਸ਼ਤ ਤੇ ਹੋਇਆ ਵਾਧਾ, ਪਰ ਘੱਟ ਕੀਮਤਾਂ ਤੇ ਵਧਾਈ ਚਿੰਤਾ। ਵੋਟ ਚੋਰੀ ਦੇ ਮੁੱਦੇ ਤੇ ਦੇਵ ਮਾਨ ਨੇ ਘੇਰੀ ਕੇਂਦਰ ਸਰਕਾਰ, ਕਿਹਾ 7 ਸਾਲ ਪਹਿਲਾਂ ਕੇਜਰੀਵਾਲ ਨੇ ਚੁੱਕਿਆ ਸੀ ਮੁੱਦਾ। ਹੁਣ ਖਬਰਾਂ ਵਿਸਥਾਰ ਦੇ ਨਾਲ। ਸੁਪਰੀਮ ਕੋਰਟ ਨੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਦੇ ਕਤਲ ਕੇਸ ਵਿੱਚ ਦੋਸ਼ੀ ਬਲਵੰਤ ਸਿੰਘ ਰਾਜੂਆਣੇ ਦੀ ਪਟੀਸ਼ਨ ਤੇ ਸੁਣਵਾਈ ਕਰਦੇ ਹੋਏ ਉਸ ਦੀ ਰਹਿਮ ਦੀ ਅਪੀਲ ਤੇ ਫੈਸਲਾ ਲੈਣ ਵਿੱਚ ਬੇਲੋੜੀ ਦੇਰੀ ਤੇ ਸਵਾਲ ਉਠਾਏ ਨੇ। ਅਦਾਲਤ ਨੇ ਕਿਹਾ ਕਿ ਤੁਸੀਂ ਰਾਜੂਆਣੇ ਨੂੰ ਅਜੇ ਤੱਕ ਫਾਂਸੀ ਕਿਉਂ ਨਹੀਂ ਦਿੱਤੀ? ਅਦਾਲਤ ਨੇ ਕੇਂਦਰ ਸਰਕਾਰ ਨੂੰ ਅਗਲੀ ਸੁਣਵਾਈ ਦੀ ਤਰੀਕ ਤੇ ਸਪਸ਼ਟ ਨਿਰਦੇਸ਼ ਦੇਣ ਦਾ ਨਿਰਦੇਸ਼ ਦਿੰਦੇ ਹੋਏ ਕਿਹਾ ਕਿ ਕਿਉਂਕਿ ਇਹ ਕੇਸ ਨੂੰ ਮੁਲਤਵੀ ਨਹੀਂ ਕਰੇਗਾ।
ਸੁਪਰੀਮ ਕੋਰਟ ਦੇ ਵਿੱਚ ਪੰਜਾਬ ਦੇ ਤਤਕਾਲੀ ਮੁੱਖ ਮੰਤਰੀ ਬੇਅੰਤ ਸਿੰਘ ਦੀ ਹੱਤਿਆ ਮਾਮਲੇ ਦੇ ਵਿੱਚ ਕਾਰਵਾਈ ਚੱਲੀ। ਇਸ ਦੌਰਾਨ ਸੁਪਰੀਮ ਕੋਰਟ ਨੇ ਕੇਂਦਰ ਨੂੰ ਪੁੱਛਿਆ ਕਿ ਪੰਜਾਬ ਦੇ ਉਸ ਵੇਲੇ ਦੇ ਮੁੱਖ ਮੰਤਰੀ ਬੇਅੰਤ ਸਿੰਘ ਦੀ ਹੱਤਿਆ ਦੇ ਮਾਮਲੇ ਵਿੱਚ ਦੋਸ਼ੀ ਕਰਾਰ ਦਿੱਤੇ ਗਏ ਅਤੇ ਸਜ਼ਾਏ ਮੌਤ ਦਾ ਸਾਹਮਣਾ ਕਰ ਰਹੇ ਬਲਵੰਤ ਸਿੰਘ ਰਾਜੋਆਣਾ ਨੂੰ ਹੁਣ ਤੱਕ ਫਾਂਸੀ ਕਿਉਂ ਨਹੀਂ ਦਿੱਤੀ ਗਈ। ਰਾਜੋਆਣਾ ਨੂੰ 1995 ਦੇ ਵਿੱਚ ਪੰਜਾਬ ਦੇ ਉਸ ਵੇਲੇ ਦੇ ਮੁੱਖ ਮੰਤਰੀ ਬੇਅੰਤ ਸਿੰਘ ਦੇ ਕਤਲ ਦਾ ਦੋਸ਼ੀ ਠਹਿਰਾਇਆ ਗਿਆ ਸੀ। ਰਾਜੋਆਣਾ ਪਿਛਲੇ 29 ਸਾਲਾਂ ਤੋਂ ਜੇਲ੍ਹ ਦੇ ਵਿੱਚ ਨਜ਼ਰਬੰਦ ਹੈ। ਇਸ ਕੇਸ ਬਾਰੇ ਵਧੀਕ ਸੋਲਿਸਿਟਰ ਜਨਰਲ KM Nataraj ਨੇ ਜਸਟਿਸ ਵਿਕਰਮ ਨਾਥ, ਸੰਦੀਪ ਮਹਿਤਾ ਅਤੇ NV Anjaria ਦੇ ਬੈਂਚ ਨੂੰ ਜਾਣਕਾਰੀ ਦਿੱਤੀ। ਬੈਂਚ ਨੇ ਵਧੀਕ ਸੋਲਿਸਿਟਰ ਜਨਰਲ ਨੂੰ ਪੁੱਛਿਆ ਕਿ ਤੁਸੀਂ ਉਸ ਨੂੰ ਹੁਣ ਤੱਕ ਫਾਂਸੀ ਕਿਉਂ ਨਹੀਂ ਦਿੱਤੀ, ਇਸ ਦੇ ਲਈ ਕੌਣ ਜ਼ਿੰਮੇਵਾਰ ਹੈ? ਘੱਟੋ-ਘੱਟ ਅਸੀਂ ਫਾਂਸੀ ਤੇ ਰੋਕ ਨਹੀਂ ਲਗਾਈ। ਸਰਵਉੱਚ ਅਦਾਲਤ ਰਾਜੋਆਣਾ ਦੀ ਮੌਤ ਦੀ ਸਜ਼ਾ ਨੂੰ ਉਮਰ ਕੈਦ ਵਿੱਚ ਤਬਦੀਲ ਕਰਨ ਦੀ ਅਪੀਲ ਤੇ ਸੁਣਵਾਈ ਕਰ ਰਹੀ ਹੈ। ਰਾਜੋਆਣਾ ਵੱਲੋਂ ਪੇਸ਼ ਹੋਏ ਸੀਨੀਅਰ ਵਕੀਲ ਮੁਕੁਲ ਰੋਹਤਗੀ ਨੇ ਕਿਹਾ ਕਿ ਉਹਨਾਂ ਦੇ ਮੁਵੱਕਲ ਦੀ ਰਹਿਮ ਦੀ ਪਟੀਸ਼ਨ ਤੇ ਕੋਈ ਫੈਸਲਾ ਨਹੀਂ ਲਿਆ ਗਿਆ। ਰੋਹਤਗੀ ਨੇ ਕਿਹਾ ਕਿ ਸੁਪਰੀਮ ਕੋਰਟ ਨੇ ਪਹਿਲਾਂ ਕਿਹਾ ਸੀ ਕਿ ਰਹਿਮ ਦੀ ਪਟੀਸ਼ਨ ਦਾ ਸਮੇਂ ਸਿਰ ਫੈਸਲਾ ਕੀਤਾ ਜਾਣਾ ਚਾਹੀਦਾ ਹੈ।
ਉਹਨਾਂ ਕਿਹਾ ਕਿ ਸਿਖਰਲੇ ਅਦਾਲਤ ਨੇ ਕਿਹਾ ਕਿ ਰਾਜੋਆਣਾ ਨੇ ਖੁਦ ਰਹਿਮ ਦੀ ਪਟੀਸ਼ਨ ਦਾਇਰ ਨਹੀਂ ਕੀਤੀ ਸੀ, ਬਲਕਿ ਇਹ ਗੁਰਦੁਆਰਾ ਕਮੇਟੀ ਦੇ ਵੱਲੋਂ ਦਾਇਰ ਕੀਤੀ ਗਈ ਸੀ। ਬੈਂਚ ਨੇ ਕੇਸ ਦੀ ਸੁਣਵਾਈ 15 ਅਕਤੂਬਰ ਤੱਕ ਮੁਲਤਵੀ ਕਰਦਿਆਂ ਕਿਹਾ ਕਿ ਕੇਂਦਰ ਦੀ ਬੇਨਤੀ ਤੇ ਮਾਮਲੇ ਨੂੰ ਮੁਲਤਵੀ ਨਹੀਂ ਕੀਤਾ ਜਾਵੇਗਾ। ਇਸ ਤੋਂ ਪਹਿਲਾਂ ਸਰਵਉੱਚ ਅਦਾਲਤ ਨੇ 20 ਜਨਵਰੀ ਨੂੰ ਕੇਂਦਰ ਨੂੰ ਰਾਜੋਆਣਾ ਦੀ ਰਹਿਮ ਦੀ ਪਟੀਸ਼ਨ ਤੇ ਫੈਸਲਾ ਲੈਣ ਦੇ ਲਈ ਕਿਹਾ ਸੀ। ਕੇਂਦਰ ਨੇ ਉਦੋਂ ਮਾਮਲੇ ਦੀ ਸੰਵੇਦਨਸ਼ੀਲਤਾ ਦਾ ਹਵਾਲਾ ਦਿੰਦਿਆਂ ਕਿਹਾ ਸੀ ਕਿ ਰਹਿਮ ਦੀ ਪਟੀਸ਼ਨ ਤੇ ਵਿਚਾਰ ਕੀਤਾ ਜਾ ਰਿਹਾ ਹੈ। ਪਿਛਲੇ ਸਾਲ 25 ਸਤੰਬਰ ਨੂੰ ਸਿਖਰਲੀ ਅਦਾਲਤ ਨੇ ਰਾਜੋਆਣਾ ਦੀ ਪਟੀਸ਼ਨ ਤੇ ਕੇਂਦਰ, ਪੰਜਾਬ ਸਰਕਾਰ ਅਤੇ ਕੇਂਦਰ ਸ਼ਾਸਿਤ ਪ੍ਰਦੇਸ਼ ਚੰਡੀਗੜ੍ਹ ਦੇ ਪ੍ਰਸ਼ਾਸਨ ਤੋਂ ਵੀ ਜਵਾਬ ਮੰਗਿਆ ਸੀ।
ਪੰਜਾਬ ਸਿਹਤ ਕਾਰਡ ਯੋਜਨਾ 2 ਅਕਤੂਬਰ ਨੂੰ ਸ਼ੁਰੂ ਨਹੀਂ ਹੋਣ ਜਾ ਰਹੀ। ਹੜ੍ਹ ਕਾਰਨ ਸਰਕਾਰ ਨੇ ਹੁਣ ਇਹਨਾਂ ਦਸੰਬਰ ਵਿੱਚ ਸ਼ੁਰੂ ਕਰਨ ਦਾ ਫੈਸਲਾ ਕੀਤਾ ਹੈ। ਜਾਣਕਾਰੀ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਵੀਰ ਨੇ ਦਿੱਤੀ ਹੈ। ਉਹਨਾਂ ਕਿਹਾ ਕਿ ਟੈਂਡਰ ਪ੍ਰਕਿਰਿਆ ਜਲਦੀ ਸ਼ੁਰੂ ਹੋਵੇਗੀ ਅਤੇ ਇਸ ਲਈ ਫੰਡ ਅਲਾਟ ਕਰ ਦਿੱਤੇ ਗਏ ਨੇ।
ਜਿਹੜੀ ਸਕੀਮ ਹੈ ਸੱਚ ਹੈ, ਇਹ 2 ਤਰੀਕ ਨਹੀਂ ਹੁਣ ਦਸੰਬਰ 'ਚ। ਉਹਦਾ ਰੀਜ਼ਨ ਇਹ ਆ ਵੀ ਇੱਕ ਤਾਂ ਫਲੱਡਸ ਆ ਗਏ ਤੇ ਵੀ ਵਰ ਟੋਟਲੀ ਉਹ ਹੋ ਗਿਆ, ਤੇ ਦੂਜਾ ਇਹਦੇ 'ਚ ਸੀਗਾ ਕਿ ਜਿਹੜੀ ਜਿਵੇਂ ਸੈਂਟਰ ਦੀ ਇੱਕ ਸਕੀਮ ਹੈ, ਉਹਦੇ 'ਚ ਜਿਹੜੇ ਐਗਜ਼ਿਸਟਿੰਗ ਬੈਨੀਫਿਸ਼ਰੀ ਹੈ ਉਹ 5 ਲੱਖ ਤੋਂ ਬਾਅਦ ਪੰਜਾਬ ਦਾ ਹੋਏਗਾ। ਉਹਨਾਂ ਦੇ ਨਾਲ ਸਾਡੀ ਹੋ ਗਿਆ, ਕਾਫੀ ਕੁਝ ਹੋ ਗਿਆ ਸਾਡਾ, ਉਹਦੀ ਵਰਟੀਕਲ ਇੰਟੈਗ੍ਰੇਸ਼ਨ ਹੋਣੀ ਆ। ਸੋ ਇਹ ਥੋੜ੍ਹਾ ਜਿਹਾ ਦੋ ਇਸ਼ੂਜ਼ ਕਰਕੇ ਥੋੜ੍ਹਾ ਜਿਹਾ ਡਿਲੇ ਹੋ ਜਾਏਗਾ 1-2 ਮਹੀਨੇ ਦਾ। ਹਾਂ, ਦਸੰਬਰ ਦੇ ਵਿੱਚ ਹੋ ਜਾਏਗੀ ਜੀ, ਦਸੰਬਰ ਦੇ ਵਿੱਚ, ਦਸੰਬਰ ਦੇ ਮਹੀਨੇ 'ਚ ਲਾਂਚ ਹੋ ਜਾਏਗੀ। ਜਿਹੜਾ ਬੀਬਾ ਜੀ ਦਾ ਕੁਐਸਚਨ ਹੈ, ਉਹਦੇ ਬੀਬਾ ਜੀ ਇਸ ਤਰ੍ਹਾਂ ਹੈਗਾ, ਸਪੋਜ਼ ਸਾਰਿਆਂ ਦੇ ਕਾਰਡ ਨਹੀਂ ਬਣੇ, ਕਿਸੇ ਨੂੰ ਲੋੜ ਪੈ ਗਈ, ਕੋਈ ਗੱਲ ਨਹੀਂ, ਤੁਸੀਂ ਜਿਹੜੇ ਵੀ ਐਮਪੈਨਲਡ ਹਸਪੀਟਲ ਹੈ ਜਾਂ ਗੌਰਮੈਂਟ ਹਸਪੀਟਲ ਹੈ, ਤੁਸੀਂ ਆਪਣਾ ਆਧਾਰ ਤੇ voter card on the spot ਵੀ ਤੁਹਾਡਾ ਬਣ ਜਾਏਗਾ। You don't need the card for that.
Shri Harmandir Sahib ਨਾਲ ਝੂਠੀ ਵੀਡੀਓ ਬਣਾਉਣ ਸੰਬੰਧੀ ਆਰਟੀਫਿਸ਼ੀਅਲ ਇੰਟੈਲੀਜੈਂਸ ਟੈਕਨੋਲੋਜੀ ਦੀ ਵਰਤੋਂ ਕੀਤੀ ਜਾ ਰਹੀ ਹੈ, ਜਿਸ ਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਇਤਰਾਜ਼ ਜਤਾਇਆ। ਹੁਣ ਇਸ ਘਟਨਾ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ ਵੀ ਪੰਜਾਬ ਸਰਕਾਰ ਦੇ ਉੱਤੇ ਸਵਾਲ ਖੜੇ ਕੀਤੇ ਨੇ ਤੇ ਕਾਰਵਾਈ ਦੀ ਮੰਗ ਕੀਤੀ ਹੈ।
ਕਿ ਖਾਸ ਕਰਕੇ AI ਤਕਨੀਕ ਦੇ ਰਾਹੀਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਅੰਦਰਲੇ ਪ੍ਰਬੰਧ ਵਿੱਚ ਕੁਛ ਇਤਰਾਜ਼ਯੋਗ ਵੀਡੀਓ AI ਦੇ ਨਾਲ ਬਣਾ ਕੇ, ਜਾਅਲੀ ਨਕਲੀ ਬਣਾ ਕੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਪ੍ਰਤੀ ਜੋ ਸਿੱਖਾਂ ਦੀ ਆਸਥਾ ਤੇ ਸ਼ਰਧਾ ਭਾਵਨਾਵਾਂ, ਉਸ ਨੂੰ ਸੱਟ ਮਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਹੁਣ ਜੋ ਵੀ ਪਿੱਛੇ ਵੀ ਵੀਡੀਓ ਬਣਾਈਆਂ ਗਈਆਂ AI ਦੇ ਨਾਲ ਜਾਂ ਜਿਹੜੀ ਹੁਣ ਇਤਰਾਜ਼ਯੋਗ ਵੀਡੀਓ ਬਣਾਈ ਗਈ ਆ, ਉਹਨੂੰ ਦੇਖ ਕੇ ਹਰੇਕ ਗੁਰੂ ਨਾਨਕ ਨਾਮ ਲੇਵਾ ਸਿੱਖ ਦਾ ਜਿਹੜਾ ਦਿਲ ਵਾ ਉਹ ਵਲੂੰਧਰਿਆ ਗਿਆ। ਪਰ ਇਹਦੇ ਵਿੱਚ ਫਿਕਰਮੰਦੀ ਵਾਲੀ ਗੱਲ ਇਹ ਹੈਗੀ ਆ ਕਿ ਪਹਿਲਾਂ ਵੀ ਜਿਨ੍ਹਾਂ ਨੇ AI ਤਕਨੀਕ ਦੇ ਨਾਲ ਇਹੋ ਜਿਹੀਆਂ ਕੋਈ ਗਲਤ ਵੀਡੀਓ ਬਣਾਈਆਂ ਇਤਰਾਜ਼ਯੋਗ ਔਰ ਜਿਨ੍ਹਾਂ ਨੇ ਹੁਣ ਬਣਾਈਆਂ, ਅਜੇ ਤੱਕ ਭਾਵੇਂ ਪੰਜਾਬ ਸਰਕਾਰ ਆ ਤੇ ਭਾਵੇਂ ਸੈਂਟਰ ਦੀ ਕੇਂਦਰ ਸਰਕਾਰ ਆ, ਇਹ ਇਹੋ ਜਿਹੇ ਲੋਕਾਂ ਨੂੰ ਟਰੇਸ ਨਹੀਂ ਕਰ ਸਕੀ, ਜਿਹੜੀ ਕਿ ਸਰਕਾਰ ਦੀ ਮਨਸ਼ਾ ਦੇ ਉੱਤੇ ਸਿੱਧਮ ਸਿੱਧਾ ਸਵਾਲ ਆ ਵੀ ਜਦੋਂ ਕਿਤੇ ਹੋਰ ਇਹੋ ਜਿਹੀ ਕੋਈ ਘਟਨਾ ਹੋਵੇ ਜਾਂ ਕੋਈ ਇਹੋ ਜਿਹੀ ਇਤਰਾਜ਼ਯੋਗ ਵੀਡੀਓ ਪਾਵੇ ਤੇ ਕੁਝ ਘੰਟਿਆਂ ਦੇ ਵਿੱਚ, ਖਾਸ ਕਰਕੇ ਸਰਕਾਰ ਦਾ ਜਿਹੜਾ ਸਾਈਬਰ ਕ੍ਰਾਈਮ ਪੁਲਿਸ ਆ, ਉਹ ਕੁਝ ਘੰਟਿਆਂ ਦੇ ਵਿੱਚ ਵੀ ਇਹ ਦਾਅਵਾ ਕਰਦਾ ਕਿ ਅਸੀਂ ਦੋਸ਼ੀਆਂ ਨੂੰ ਲੱਭ ਲਿਆ ਵੀ ਕਿਹਨਾਂ ਨੇ ਅਪਲੋਡ ਕੀਤੀ। ਪਰ ਜਦੋਂ ਸਿੱਖਾਂ ਦਾ ਮਾਮਲਾ ਆਉਂਦਾ ਤੇ ਇੱਥੇ ਇਗਨੋਰ ਕੀਤਾ ਜਾਂਦਾ, ਜਿਹੜਾ ਕਿ ਮੰਦਭਾਗਾ ਹੀ ਨਹੀਂ, ਸਗੋਂ ਸਿੱਖਾਂ ਨੂੰ ਇਹ ਅਹਿਸਾਸ ਕਰਵਾਇਆ ਜਾ ਰਿਹਾ ਵਾ ਕਿ ਸਾਡੇ ਮਾਮਲੇ ਜਾਣਬੁੱਝ ਕੇ ਦਬਾਏ ਜਾ ਰਹੇ ਤੇ ਇਹੋ ਜਿਹੀਆਂ ਵੀਡੀਓ ਹੋਰ ਜ਼ਿਆਦਾ ਫੈਲਣ, ਸਗੋਂ ਉਹਨਾਂ ਨੂੰ ਕਿਤੇ ਨਾ ਕਿਤੇ ਹੋਰ ਉਤਸ਼ਾਹ ਜਿਹੜਾ ਉਹ ਦਿੱਤਾ ਜਾ ਰਿਹਾ।
ਵਿਧਾਨ ਸਭਾ ਚੋਣਾਂ ਵਿੱਚ ਅਜੇ ਕੁਝ ਸਮਾਂ ਬਾਕੀ ਹੈ, ਪਰ ਹੁਣ ਤੋਂ ਹੀ ਸਿਆਸੀ ਅਖਾੜਾ ਭਖਣਾ ਸ਼ੁਰੂ ਹੋ ਗਿਆ, ਜਿਸ ਦੇ ਤਹਿਤ ਨਾਭਾ ਦੇ ਹਲਕਾ ਵਿਧਾਇਕ ਗੁਰਦੇਵ ਸਿੰਘ ਦੇਵ ਮਾਨ ਵੱਲੋਂ ਨਾਭਾ ਦੀ ਸਬ ਤਹਿਸੀਲ ਭਾਦਸੋਂ ਵਿਖੇ ਆਮ ਆਦਮੀ ਪਾਰਟੀ ਦੇ ਨਵੇਂ ਦਫ਼ਤਰ ਦਾ ਉਦਘਾਟਨ ਕੀਤਾ। ਇਸ ਦੌਰਾਨ ਉਹਨਾਂ ਕਾਂਗਰਸ ਵੱਲੋਂ ਚੁੱਕੇ ਜਾ ਰਹੇ ਵੋਟ ਚੋਰੀ ਦੇ ਮੁੱਦੇ ਤੇ ਕਿਹਾ ਕਿ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ ਪਹਿਲਾਂ ਹੀ ਇਹ ਮੁੱਦਾ ਚੁੱਕਿਆ ਸੀ।
ਰਾਹੁਲ ਗਾਂਧੀ ਦੇ ਵੱਲੋਂ ਵੋਟ ਚੋਰੀ ਨੂੰ ਲੈ ਕੇ ਬਿਹਾਰ ਦੇ ਵਿੱਚ ਆਜ਼ਾਦੀ ਤੋਂ ਬਾਅਦ ਪਹਿਲੀ ਵਾਰ ਕਾਂਗਰਸ ਵਰਕਿੰਗ ਕਮੇਟੀ ਦੀ ਮੀਟਿੰਗ ਹੋਈ। ਇਸ ਤੇ ਬੋਲਦਿਆਂ ਵਿਧਾਇਕ ਦੇਵ ਮਾਨ ਨੇ ਕਿਹਾ ਕਿ 7 ਸਾਲ ਪਹਿਲਾਂ ਹੀ ਆਪ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦੇ ਵੱਲੋਂ ਵੋਟ ਚੋਰੀ ਦਾ ਮੁੱਦਾ ਚੁੱਕਿਆ ਗਿਆ ਸੀ, ਜਦੋਂ ਬਨਾਰਸ ਦੇ ਵਿੱਚ ਨਰਿੰਦਰ ਮੋਦੀ ਦੇ ਖਿਲਾਫ ਅਰਵਿੰਦ ਕੇਜਰੀਵਾਲ ਨੇ ਚੋਣ ਲੜੀ ਸੀ। ਉਸ ਮੌਕੇ ਉੱਥੇ ਵੋਟਾਂ ਸਨ 11 ਲੱਖ ਅਤੇ ਪੋਲ ਹੋਈਆਂ ਸਨ 13.5 ਲੱਖ ਅਤੇ ਉਸ ਤੋਂ ਹੀ ਸਾਬਿਤ ਹੋ ਗਿਆ ਸੀ ਕਿ ਵੋਟ ਕਿੰਨੀ ਕੁ ਚੋਰੀ ਹੈ।
ਦੇਖੋ, ਰਾਹੁਲ ਗਾਂਧੀ ਜੀ ਤਾਂ ਹੁਣ ਗੱਲ ਕਰਨ ਲੱਗੇ ਆ ਵੋਟ ਚੋਰੀ ਨੂੰ। ਅਰਵਿੰਦ ਕੇਜਰੀਵਾਲ ਸਾਹਿਬ ਤਾਂ ਪਿਛਲੇ 6-7 ਸਾਲ ਤੋਂ ਰੌਲਾ ਪਾ ਰਹੇ ਨੇ ਜੀ ਕਿ ਈਵੀਐਮ ਦੇ ਵਿੱਚ ਗੜਬੜ ਆ। ਤੁਹਾਨੂੰ ਯਾਦ ਹੋਵੇਗਾ ਜਦੋਂ ਬਨਾਰਸ ਦੇ ਵਿੱਚ ਅਰਵਿੰਦ ਕੇਜਰੀਵਾਲ ਸਾਹਿਬ ਜੀ ਨੇ ਲੋਕ ਸਭਾ ਦੀ ਇਲੈਕਸ਼ਨ ਲੜੀ ਸੀ ਨਰਿੰਦਰ ਮੋਦੀ ਸਾਹਿਬ ਦੇ ਖਿਲਾਫ, ਤਾਂ ਉੱਥੇ ਵੋਟਾਂ ਸੀਗੀਆਂ 11 ਲੱਖ, ਪੋਲ ਹੋ ਗਈਆਂ 13.5 ਲੱਖ। ਕਿੱਡਾ ਵੱਡਾ ਮਤਲਬ ਸਿਸਟਮ ਗੜਬੜ ਹੋਇਆ ਹੈ ਜੀ। ਕਿਤੇ ਨਾ ਕਿਤੇ ਤਾਂ ਗੱਲ ਹੈ ਨਾ ਜ਼ਿਹਨ ਦੇ ਵਿੱਚ ਕਿ ਕੋਈ ਨਾ ਕੋਈ ਗੜਬੜ ਹੈ। ਅਗਰ ਇਹ ਗੜਬੜ ਹੈ, ਜਿਵੇਂ ਦਿੱਲੀ ਦੇ ਮੁੱਖ ਮੰਤਰੀ ਰੇਖਾ ਗੁਪਤਾ ਜੀ ਨੇ ਗੱਲ ਕਹੀ ਆ ਕਿ ਜੀ ਪਿਛਲੇ 60 ਸਾਲਾਂ ਤੋਂ ਇਹ ਈਵੀਐਮ ਹੈਕ ਕਰਦੇ ਆਉਂਦੇ ਸੀ, ਜੇ ਅਸੀਂ ਕਰ ਲਈਆਂ ਫਿਰ ਕੀ ਹੋ ਗਿਆ ਜੀ? ਉਹਨਾਂ ਨੇ ਔਨ ਰਿਕਾਰਡ ਕਿਹਾ ਨਾ, ਤੁਸੀਂ ਸਾਰਿਆਂ ਨੇ ਸੁਣਿਆ ਜੀ। ਕਿਤੇ ਨਾ ਕਿਤੇ ਦਾਲ 'ਚ ਕਾਲਾ ਜੀ। ਇਹ ਲੋਕਾਂ ਦਾ ਮਤਦਾਨ, ਲੋਕਾਂ ਦੀ ਮੱਤ ਦਾ ਦਾਨ, ਲੋਕਾਂ ਦੀ ਅਕਲ ਦਾ ਦਾਨ, ਇਹ ਵੋਟ ਹੈ ਜੀ। ਅਗਰ ਤੁਸੀਂ ਇਹਦੇ ਵਿੱਚ ਚੀਟ ਕਰੋਗੇ ਤਾਂ ਫਿਰ ਰੱਬ ਨੇ ਵੀ ਤੁਹਾਨੂੰ ਮਾਫ ਨਹੀਂ ਕਰਨਾ।
ਉਹਨਾਂ ਨੇ ਕਿਹਾ ਕਿ ਦਿੱਲੀ ਦੀ ਮੁੱਖ ਮੰਤਰੀ ਰੇਖਾ ਗੁਪਤਾ ਨੇ ਵੀ ਮੰਨਿਆ ਕਿ ਕਾਂਗਰਸ ਨੇ 60 ਸਾਲ ਈਵੀਐਮ ਮਸ਼ੀਨਾਂ ਹੈਕ ਕੀਤੀਆਂ, ਪਰ ਅੱਜ ਅਸੀਂ ਕਰਨ ਲੱਗੇ ਤਾਂ ਫੇਰ ਕੀ ਹੋਇਆ। ਉਹਨਾਂ ਕਿਹਾ ਕਿ ਲੋਕਤੰਤਰ ਦੇ ਵਿੱਚ ਲੋਕ ਵੱਡੇ ਨੇ ਅਤੇ ਉਹ ਹੀ ਆਉਣ ਵਾਲੇ ਸਮੇਂ ਦੇ ਵਿੱਚ ਇਸ ਦਾ ਜਵਾਬ ਦੇਣਗੇ।
ਭਾਰਤੀ ਹਵਾਈ ਸੈਨਾ 26 ਸਤੰਬਰ ਨੂੰ ਆਪਣੇ ਇਤਿਹਾਸਿਕ ਲੜਾਕੂ ਜਹਾਜ਼ ਮਿਗ 21 ਨੂੰ ਸੇਵਾ ਮੁਕਤ ਕਰਨ ਜਾ ਰਹੀ ਹੈ।
ਚੰਡੀਗੜ੍ਹ ਦੇ ਵਿੱਚ ਮਿਗ 21 ਦੀ ਰਿਹਰਸਲ ਚੱਲ ਰਹੀ ਹੈ ਅਤੇ 26 ਸਤੰਬਰ ਨੂੰ ਇਸ ਨੂੰ ਵਿਦਾਇਗੀ ਦਿੱਤੀ ਜਾਵੇਗੀ। ਮਿਗ 21 ਨੇ ਪਹਿਲੀ ਵਾਰ 1965 ਦੀ ਭਾਰਤ ਪਾਕਿਸਤਾਨ ਜੰਗ ਦੇ ਵਿੱਚ ਹਿੱਸਾ ਲਿਆ।
ਇਸ ਨੇ ਪਾਕਿਸਤਾਨੀ ਹਵਾਈ ਸੈਨਾ ਦੇ ਅਤੀ ਆਧੁਨਿਕ ਅਮਰੀਕੀ ਲੜਾਕੂ ਜਹਾਜ਼ਾਂ ਨੂੰ ਸਖਤ ਟੱਕਰ ਦਿੱਤੀ। ਮਿਗ 21 ਵਰਤਮਾਨ ਦੇ ਵਿੱਚ ਪੈਂਥਰਸ ਅਤੇ ਕੋਬਰਾਸ ਸਕੁਐਡਰਨ ਦੁਆਰਾ ਚਲਾਇਆ ਜਾਂਦਾ ਹੈ, ਜੋ ਕਿ ਦੋਵੇਂ ਰਾਜਸਥਾਨ ਦੇ ਵਿੱਚ ਸਥਿਤ ਨੇ। 26 ਸਤੰਬਰ ਨੂੰ ਮਿਗ 21 ਨੂੰ ਹਵਾਈ ਸੈਨਾ ਦੇ ਲੜਾਕੂ ਬੇੜੇ ਤੋਂ ਸੇਵਾ ਮੁਕਤ ਕਰ ਦਿੱਤਾ ਜਾਵੇਗਾ, ਪਰ ਇਸ ਨੂੰ ਚਲਾਉਣ ਵਾਲੇ ਦੋ ਸਕੁਐਡਰਨ ਦੇ ਵਿੱਚੋਂ ਸਿਰਫ ਇੱਕ ਨੂੰ ਅਯੋਗ ਕਰਨ ਦਾ ਫੈਸਲਾ ਕੀਤਾ ਗਿਆ ਹੈ।
Going over the history of MiG-21 aircraft, ये 1963 में आया था। It will be 62 years of this aircraft. It came as a high altitude supersonic aircraft. It has participated in all the operations that the Indian Air Force had participated in, starting from 1965. Thereafter 1971 war. In 1965, it had limited operational deployment because of less numbers. 1971, MiG-21 played a major role in turning the tides of the war. Most notable one was one of the attack on the governor's residence in Dhaka and the bombing of Tejgaon and Kurmitola airfields. Thereafter, moving on to Op Safed Sagar. In Op Safed Sagar, we had utilized MiG-21s, that is at that time 17 Squadron, the Golden Arrows, and 108 Squadron, the Hawkeyes. They were used for photo reconnaissance, they were used for bombing, they were used for AD, and of course the Valiants or the Sodams, 51 Squadron, the protectors of the valley were there.
ਉਮੀਦ ਕੀਤੀ ਜਾ ਰਹੀ ਹੈ ਕਿ ਤੇਜਸ MKA ਹੁਣ ਹਵਾਈ ਸੈਨਾ ਦੇ ਵਿੱਚ ਮਿਗ 21 ਦੀ ਥਾਂ ਲਵੇਗਾ। ਮਿਗ 21 ਨੂੰ 1963 ਦੇ ਵਿੱਚ ਭਾਰਤੀ ਹਵਾਈ ਸੈਨਾ ਦੇ ਵਿੱਚ ਸ਼ਾਮਿਲ ਕੀਤਾ ਗਿਆ ਸੀ। ਇਹ ਆਵਾਜ਼ ਦੀ ਗਤੀ ਤੋਂ ਵੀ ਤੇਜ਼ ਉੱਡ ਸਕਦਾ ਹੈ। ਹਵਾਈ ਸੈਨਾ ਨੇ ਮਿਗ 21 ਦੇ ਸ਼ਾਨਦਾਰ ਇਤਿਹਾਸ ਦਾ ਇੱਕ ਵੀਡੀਓ ਵੀ ਪੋਸਟ ਕੀਤਾ। ਮਿਗ 21 ਨੂੰ 1963 ਦੇ ਵਿੱਚ ਹਵਾਈ ਸੈਨਾ ਦੇ ਵਿੱਚ ਸ਼ਾਮਿਲ ਕੀਤਾ ਗਿਆ ਸੀ। ਪਹਿਲਾ ਸਕੁਐਡਰਨ ਚੰਡੀਗੜ੍ਹ ਦੇ ਵਿੱਚ ਬਣਾਇਆ ਗਿਆ ਸੀ।
ਪੰਜਾਬ ਦੇ ਕਿਸਾਨਾਂ ਨੇ ਆਪਣੀ ਕਪਾਹ ਦੀ ਕਾਸ਼ਤ ਵਧਾ ਦਿੱਤੀ ਹੈ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਪੰਜਾਬ ਦੇ ਕੈਬਨਿਟ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਕਿਹਾ ਕਿ ਪੰਜਾਬ ਦੇ ਕਿਸਾਨ ਵੀ ਫਸਲਾਂ ਦਾ ਬਦਲ ਲੱਭ ਰਹੇ ਹਨ। ਇਸ ਵਾਰ ਕਿਸਾਨਾਂ ਨੇ 20,000 ਏਕੜ ਵੱਧ ਰਕਬੇ 'ਚ ਕਪਾਹ ਦੀ ਕਾਸ਼ਤ ਕੀਤੀ ਹੈ, ਪਰ ਸਰਕਾਰ ਦੁਆਰਾ ਨਿਰਧਾਰਤ ਕੀਮਤ ਬਹੁਤ ਘੱਟ ਹੈ, ਜਿਸ ਕਾਰਨ ਕਿਸਾਨਾਂ ਨਾਲ ਵੱਡੀ ਠੱਗੀ ਹੋ ਰਹੀ ਹੈ।
ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਦੱਸਿਆ ਕਿ ਪੰਜਾਬ ਦੇ ਕਿਸਾਨਾਂ ਨੇ ਆਪਣੀ ਕਪਾਹ ਦੀ ਕਾਸ਼ਤ ਵਧਾ ਦਿੱਤੀ ਹੈ, ਜੋ ਕਿ ਪਿਛਲੀ ਵਾਰ 99,000 ਏਕੜ ਸੀ, ਇਸ ਵਾਰ 1,19,000 ਏਕੜ ਹੋ ਗਈ ਹੈ। ਫਸਲ ਚੰਗੀ ਹੋਈ ਹੈ। ਹਾਲਾਂਕਿ ਕੁਝ ਖੇਤਰਾਂ ਦੇ ਵਿੱਚ ਕਪਾਹ ਦੀ ਫਸਲ ਨੂੰ ਨੁਕਸਾਨ ਪਹੁੰਚਿਆ ਸੀ, ਪਰ ਇਹ ਅੰਤ ਦੇ ਵਿੱਚ ਉੱਭਰ ਕੇ ਸਾਹਮਣੇ ਆਈ ਅਤੇ ਕਪਾਹ ਹੁਣ ਬਾਜ਼ਾਰ ਦੇ ਵਿੱਚ ਪਹੁੰਚ ਰਹੀ ਹੈ। ਸਰਕਾਰ ਦੁਆਰਾ ਨਿਰਧਾਰਤ ਕੀਮਤ ਘੱਟ ਹੈ। ਇਹ ਬਾਜ਼ਾਰ ਦੇ ਵਿੱਚ ਵਿਆਪਕ ਸ਼ੋਸ਼ਣ ਨੂੰ ਦਰਸਾਉਂਦਾ ਹੈ ਅਤੇ ਕਿਸਾਨ ਨਿਰਧਾਰਤ ਕੀਮਤ ਤੋਂ ਘੱਟ ਵੇਚਣ ਦੇ ਲਈ ਮਜਬੂਰ ਨੇ।
ਕਾਟਨ ਜਿਹੜੀ ਉਹ ਬਾਜ਼ਾਰ ਵਿੱਚ ਆ ਰਹੀ ਹੈ, ਜ਼ਿਮੀਂਦਾਰ ਭਰਾ ਉਹਨੂੰ ਲਿਆ ਰਹੇ ਹੈ, ਉਸ ਵੇਲੇ ਜਿਹੜੀ ਇੱਕ ਜਿਹੜਾ ਹਿੰਦੁਸਤਾਨ ਗੌਰਮੈਂਟ ਵੱਲੋਂ ਉਹਦੀ ਜਿਹੜੀ ਕੀਮਤ ਬੰਨ੍ਹੀ ਜਾਂਦੀ ਹੈ ਉਸ ਤੋਂ ਬਹੁਤ ਥੱਲੇ, ਕਿਉਂਕਿ CCI ਆ ਕੇ ਪਹਿਲਾਂ ਖਰੀਦਦੀ ਹੁੰਦੀ ਹੈ। ਇਸ ਵਾਰੀ ਫਸਲ ਕੁਛ ਦਿਨ ਅਗੇਤਰੀ ਸੀ ਅਤੇ ਉਹਨਾਂ ਨੂੰ ਅਸੀਂ ਪਹਿਲਾਂ ਇਤਲਾਹ ਵੀ ਕੀਤੀ ਸੀ ਵੀ ਜਿਵੇਂ ਝੋਨੇ ਦੀ ਗੱਲ ਵੀ ਹੈ, ਹੌਲੀ ਹੌਲੀ ਫਸਲਾਂ ਥੋੜ੍ਹੀਆਂ ਜਿਹੀਆਂ ਜਿਹੜੀਆਂ ਨਵੀਆਂ ਕਿਸਮਾਂ ਹੈ ਉਹ ਅਗੇਤਰੀਆਂ ਆਉਣ ਲੱਗ ਜਾਂਦੀਆਂ, ਉਹਦੇ ਲਈ ਕਿ ਤੁਸੀਂ ਬਾਜ਼ਾਰ ਵਿੱਚ ਪਹਿਲਾਂ ਆਓ। ਉਹ ਨਹੀਂ ਆਏ ਅਤੇ ਇਹਦੇ ਨਾਲ ਕਾਫੀ ਵੱਡੀ ਜਿਹੜੀ ਕਿਸਾਨਾਂ ਨਾਲ ਜਿਹੜੀ ਲੁੱਟ ਕਹਿ ਲਈਏ, ਠੱਗੀ ਹੋ ਰਹੀ ਹੈ ਕਿ ਉਹ ਜਿਹੜੀ ਉਹਦੀ ਕੀਮਤ ਬੰਨ੍ਹੀ ਗਈ ਹੈ ਭਾਰਤ ਸਰਕਾਰ ਵੱਲੋਂ, ਉਹ ਤੋਂ ਕਾਫੀ ਥੱਲੇ ਜ਼ਿਮੀਂਦਾਰ ਭਰਾਵਾਂ ਨੂੰ ਵੇਚਣੀ ਪੈਂਦੀ। ਇਹਦੇ ਵਿੱਚ ਜਿੱਥੇ ਸੈਂਟਰ ਸਰਕਾਰ ਹਮੇਸ਼ਾ ਪੰਜਾਬ ਦੇ ਲੋਕਾਂ ਨਾਲ ਵਿਤਕਰਾ ਕਰਦੀ ਆਈ ਹੈ, ਇਹ ਵੀ ਉਸ ਵਿਤਕਰੇ ਦੇ ਵਿੱਚ ਹੋਰ ਨਵਾਂ ਦਰਜ ਕੀਤਾ ਉਹਨਾਂ ਨੇ।
ਗੁਰਮੀਤ ਸਿੰਘ ਖੁੱਡੀਆਂ ਨੇ ਕਿਹਾ ਕਿ ਕੇਂਦਰ ਸਰਕਾਰ ਪੰਜਾਬ ਦੇ ਲੋਕਾਂ ਦੇ ਨਾਲ ਵਿਤਕਰਾ ਕਰ ਰਹੀ ਹੈ, ਜਿਵੇਂ ਕਿ ਪਹਿਲਾਂ ਕਰਦੀ ਆ ਰਹੀ ਹੈ। ਸਾਨੂੰ ਉਹਨਾਂ ਫਸਲਾਂ ਨੂੰ ਤਰਜੀਹ ਦੇਣੀ ਚਾਹੀਦੀ ਹੈ ਜੋ ਅਸੀਂ ਖੁਦ ਉਗਾਉਂਦੇ ਹਾਂ। ਕੇਂਦਰ ਸਰਕਾਰ ਨੂੰ ਉਹਨਾਂ ਦੇ ਨਾਲ ਵਿਤਕਰਾ ਬੰਦ ਕਰਨਾ ਚਾਹੀਦਾ ਹੈ।
ਅਜਨਾਲਾ ਦੇ ਕਸਬਾ ਰਾਮਦਾਸ 'ਚ ਸਾਫ਼ ਸਫਾਈ ਦਾ ਕੰਮ ਚੱਲ ਰਿਹਾ ਹੈ, ਜਿਸ 'ਚ ਆਮ ਆਦਮੀ ਪਾਰਟੀ ਦੇ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਵੱਖ-ਵੱਖ ਥਾਵਾਂ ਤੇ ਜਾ ਕੇ ਸਫਾਈ ਕੀਤੀ ਜਾ ਰਹੀ ਹੈ। ਇਸੇ ਦੌਰਾਨ ਉਹ ਅੰਮ੍ਰਿਤਸਰ ਤੋਂ ਬਾਬਾ ਬੁੱਢਾ ਸਾਹਿਬ ਨੂੰ ਜਾਣ ਵਾਲੀ ਸੜਕ ਦੀ ਸਫਾਈ ਕਰਨ ਜਾ ਰਹੇ ਸਨ।
ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਧਾਲੀਵਾਲ, ਵਿਧਾਇਕ ਵਿਧਾਨ ਸਭਾ ਹਲਕਾ ਅਜਨਾਲਾ। ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਜਿਹੜੀ ਸੜਕ ਅਸੀਂ ਸਾਫ਼ ਕਰ ਰਹੇ ਹਾਂ, ਇਹ ਅੰਮ੍ਰਿਤਸਰ ਤੋਂ ਆ ਬਾਬਾ ਬੁੱਢਾ ਸਾਹਿਬ ਜੀ ਦੇ ਘਰ ਨੂੰ ਆਉਂਦੀ ਹੈ। ਉਹਦੇ ਅਜਨਾਲੇ ਤੋਂ ਫਤਿਹਗੜ੍ਹ ਚੂੜੀਆਂ ਤੇ ਅੱਗੇ ਵੀ ਇਹ ਸੜਕ ਬਣਾਈ ਸੀ ਆਪਾਂ 54 ਕਰੋੜ ਰੁਪਈਆ ਲਾ ਕੇ, 11 ਕਰੋੜ ਰੁਪਈਆ ਪਿੱਛੇ ਲਾਇਆ ਸੀਗਾ। ਜਾਣਿਆ ਸੀ 60-65 ਕਰੋੜ ਦੇ ਲਾਗੇ ਇਸ ਸੜਕ ਦੇ ਉੱਤੇ ਲਾਇਆ। ਇੱਥੇ ਜਦੋਂ ਹੜ੍ਹ ਆਏ ਥੋੜ੍ਹੇ ਦਿਨ ਪਹਿਲਾਂ, ਇਹਦੇ ਤੇ 6-6 ਫੁੱਟ ਪਾਣੀ ਸੀ, 5-5 ਫੁੱਟ ਪਾਣੀ ਸੀ, ਕਿਤੇ 4 ਫੁੱਟ ਸੀ, ਕਿਤੇ 3 ਫੁੱਟ ਪਾਣੀ। ਪਰ ਬਾਬੇ ਦੀ ਇੰਨੀ ਕਿਰਪਾ ਹੋਈ, ਇਮਾਨਦਾਰੀ ਨਾਲ ਬਣੀ ਇਹ ਸੜਕ, ਇੰਨੀ ਵਧੀਆ ਬਣੀ ਕਿ ਸੜਕ ਕਿਤੋਂ ਟੁੱਟੀ ਨਹੀਂ। ਮਾੜੇ ਪਤਲੇ ਕਿਤੋਂ ਕੰਢੇ ਜਿਹੜੇ ਉਹ ਭੁੱਲ ਗਏ ਜਿੱਥੇ ਪਾਣੀ ਬਹੁਤ ਸਪੀਡ ਨਾਲ ਵੱਜਾ। ਪਰ ਕੁੱਲ ਮਿਲਾ ਕੇ ਤੁਸੀਂ ਦੇਖੋ, ਇੱਕ ਸੜਕ ਅੰਮ੍ਰਿਤਸਰ ਤੱਕ ਉਸੇ ਤਰ੍ਹਾਂ ਦੀ ਰਹੀ। ਮੇਰੇ ਹਲਕੇ ਦੇ ਵਿੱਚ ਇਹੀ ਮੇਨ ਸੜਕ ਸੀ ਤੇ ਇਹੋ ਸੜਕ ਜਿਹੜੀ ਬਚ ਗਈ, ਬਾਕੀ ਲਿੰਕ ਰੋਡਾਂ ਸਾਰੀਆਂ ਜਿਹੜੀਆਂ ਰੁੜ ਗਈਆਂ। ਇਹਨੂੰ ਕਹਿੰਦੇ ਇਮਾਨਦਾਰੀ ਦਾ ਕੰਮ। ਇੰਨਾ ਵਧੀਆ ਕੰਮ ਠੇਕੇਦਾਰਾਂ ਨੇ, ਮੇਰੇ ਅਫਸਰਾਂ ਨੇ ਕੀਤਾ ਸੀਗਾ ਕਿ ਅੱਜ ਕੋਈ ਗਿਲਾ ਨਹੀਂ ਹੈ, ਮੈਨੂੰ ਕੋਈ ਦੁੱਖ ਨਹੀਂ ਹੈ। ਮੈਂ ਸਮਝਦਾ ਕਿ ਵਾਕਿਆ ਹੀ ਜੇ ਇਮਾਨਦਾਰੀ ਨਾਲ ਕੰਮ ਕਰਦੇ ਹੋ ਤਾਂ ਉਹ ਕੰਮ ਦੇ ਰਿਜ਼ਲਟ ਚੰਗੇ ਹੁੰਦੇ ਆ। ਅੱਜ ਇਹ ਸੜਕ ਅਸੀਂ ਸਾਫ਼ ਕਰ ਰਹੇ ਹਾਂ, ਸਫਾਈ ਦਾ ਆਖਰੀ ਦਿਨ ਹੈ। ਬਾਬਾ ਬੁੱਢਾ ਸਾਹਿਬ ਜੀ ਦੇ ਚਰਨਾਂ 'ਚ ਅਸੀਂ ਇਹ ਸੜਕ ਨੂੰ ਸਾਫ਼ ਕਰ ਰਹੇ ਹਾਂ। ਪਰ ਇਹ ਮਨ ਖੁਸ਼ ਹੋ ਗਿਆ ਵੇਖ ਕੇ ਕਿ ਇੰਨੀ ਪਿਆਰੀ ਸੜਕ ਜਿੱਥੇ ਇੰਨਾ ਵੱਡਾ ਪਾਣੀ ਆਇਆ ਹੋਵੇ, ਜਿਹਦੇ ਤੇ ਪਿਛਲੇ 15 ਦਿਨ ਤੋਂ ਜਿਹੜੇ ਸਾਡੇ ਕਾਰ ਸੇਵਾ ਵਾਲੇ ਬਾਬੇ ਮਿੱਟੀ ਦਾ ਕੰਮ ਕਰ ਰਹੇ, ਅੰਦਰ ਅੱਗੇ ਜਿਹੜੇ ਆ ਬੰਨ ਬੰਨ ਰਹੇ, ਹਜ਼ਾਰਾਂ ਟਰਾਲੀਆਂ ਮਿੱਟੀ ਦੀਆਂ ਲੰਘਦੀਆਂ, ਹਜ਼ਾਰਾਂ ਟਰਾਲੀਆਂ ਸੇਵਾ ਵਾਲੇ ਲੰਘੇ, ਪਰ ਇਹ ਸੜਕ ਜਿਹੜੀ ਆ ਉੱਦਾਂ ਹੀ ਮਜ਼ਬੂਤ ਦੀ ਮਜ਼ਬੂਤ ਆ। ਮੈਨੂੰ ਇਹ ਮਨ ਦੀ ਬਹੁਤ ਖੁਸ਼ੀ ਹੋਈ। ਸੋ ਇਹਨਾਂ ਵਿੱਚ ਜਿਹੜਾ ਵੀ ਕੰਮ ਕਰਾਵਾਂਗੇ ਇਮਾਨਦਾਰੀ ਦੇ ਨਾਲ ਵਧੀਆ, ਕੋਈ ਕੰਮ ਜਿਹੜਾ ਇੱਦਾਂ ਦਾ ਨਹੀਂ ਹੋਊਗਾ ਕਿ ਜਿਹੜੇ ਕੰਮ ਦੀ ਲੋਕ ਲਾਮਾ ਦੇਣ।
ਪੰਜਾਬ ਸਰਕਾਰ ਦੇ ਨਸ਼ੇ ਵਿਰੁੱਧ ਅਭਿਆਨ ਨੂੰ ਉਸ ਵੇਲੇ ਵੱਡੀ ਕਾਮਯਾਬੀ ਮਿਲੀ ਜਦੋਂ ਅਟਾਰੀ ਸਬ ਡਿਵੀਜ਼ਨ ਪੁਲਿਸ ਨੇ 6 ਕਿਲੋ ਹੈਰੋਇਨ ਦੀ ਵੱਡੀ ਖੇਪ ਬਰਾਮਦ ਕੀਤੀ। ਇਸ ਮੌਕੇ ਪੁਲਿਸ ਨੇ ਦੱਸਿਆ ਕਿ ਗੁਪਤ ਸੂਚਨਾ ਮਿਲੀ ਸੀ ਕਿ ਇੱਕ ਨੌਜਵਾਨ ਮੋਟਰਸਾਈਕਲ ਤੇ ਨਸ਼ੇ ਦੀ ਖੇਪ ਲੈ ਕੇ ਸ਼ਹਿਰ ਵੱਲ ਜਾ ਰਿਹਾ ਸੀ। ਪੁਲਿਸ ਟੀਮ ਨੇ ਵਿਸ਼ੇਸ਼ ਨਾਕਾ ਲਗਾ ਕੇ ਨੌਜਵਾਨ ਨੂੰ ਰੋਕਿਆ ਤੇ ਉਸ ਦੀ ਤਲਾਸ਼ੀ ਦੌਰਾਨ ਉਸ ਦੇ ਬੈਗ 'ਚੋਂ 6 ਕਿਲੋ ਹੈਰੋਇਨ ਬਰਾਮਦ ਕੀਤੀ ਹੈ।
ਪੰਜਾਬ ਸਰਕਾਰ ਦੇ ਨਸ਼ਾ ਵਿਰੋਧੀ ਅਭਿਆਨ ਦੇ ਤਹਿਤ ਨਿੱਤ ਵੱਡੀਆਂ ਕਾਮਯਾਬੀਆਂ ਮਿਲ ਰਹੀਆਂ ਨੇ। ਇਸੇ ਦੌਰਾਨ ਹੁਣ ਅੰਮ੍ਰਿਤਸਰ ਦੇ ਥਾਣਾ ਘਰਿੰਡਾ ਪੁਲਿਸ ਨੇ ਗੁਪਤ ਸੂਚਨਾ ਦੇ ਆਧਾਰ ਤੇ ਵੱਡੀ ਕਾਮਯਾਬੀ ਹਾਸਲ ਕੀਤੀ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਡੀਐਸਪੀ ਦਿਹਾਤੀ ਲਖਵਿੰਦਰ ਸਿੰਘ ਕਲੇਰ ਨੇ ਕਿਹਾ ਕਿ ਥਾਣਾ ਘਰਿੰਡਾ ਪੁਲਿਸ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਇੱਕ ਨੌਜਵਾਨ ਮੋਟਰਸਾਈਕਲ ਤੇ ਨਸ਼ੇ ਦੀ ਖੇਪ ਲੈ ਕੇ ਸ਼ਹਿਰ ਵੱਲ ਨੂੰ ਜਾ ਰਿਹਾ ਹੈ। ਐਸਐਚਓ ਘਰਿੰਡਾ ਤੇ ਐਸਆਈ ਰਾਜਵੀਰ ਸਿੰਘ ਦੀ ਅਗਵਾਈ ਦੇ ਹੇਠ ਪੁਲਿਸ ਟੀਮ ਨੇ ਵਿਸ਼ੇਸ਼ ਨਾਕਾ ਲਗਾ ਕੇ ਨੌਜਵਾਨ ਨੂੰ ਰੋਕਿਆ ਅਤੇ ਉਸ ਦੀ ਤਲਾਸ਼ੀ ਦੇ ਦੌਰਾਨ ਉਸ ਦੇ ਬੈਗ ਚੋਂ 6 ਕਿਲੋ ਹੈਰੋਇਨ ਬਰਾਮਦ ਹੋਈ।
ਸਾਡਾ ਜਿਹੜਾ ਨਸ਼ਾ ਵਿਰੁੱਧ ਮੁਹਿੰਮ ਚੱਲ ਰਹੀ ਸੀ, ਜਿਹਦੇ ਨਿਗਰਾਨੀ ਸਾਡੇ ਜਿਹੜੇ ਐਸਪੀ ਡੀ ਸਾਹਿਬ ਨੇ ਸ੍ਰੀ ਅਦਿੱਤਿਆ ਜੀ, ਸਾਡੀ ਅਟਾਰੀ ਸਬ ਡਿਵੀਜ਼ਨ ਨੂੰ ਉਸ ਵੇਲੇ ਕਾਮਯਾਬੀ ਮਿਲੀ ਹੈ ਜਦੋਂ ਸਾਡੇ ਐਸਐਚਓ ਘਰਿੰਡਾ ਦੀ ਸਾਡੀ ਟੀਮ ਜਿਹੜੀ ਹੈ, ਐਸਆਈ ਰਾਜਵੀਰ ਸਿੰਘ ਹੈ ਇੰਚਾਰਜ ਕਾਨਗੜ੍ਹ, ਇਹਨਾਂ ਕੋਲ ਇਨਫੋਰਮੇਸ਼ਨ ਸੀ ਕਿ ਇੱਕ ਨੌਜਵਾਨ ਜਿਹੜਾ ਵਾ ਨਸ਼ਿਆਂ ਦਾ ਧੰਦਾ ਕਰਦਾ ਹੈ ਅਤੇ ਉਹ ਸ਼ਹਿਰ ਵੱਲ ਨੂੰ ਬਾਰਡਰ ਸਾਈਡ ਤੋਂ ਜਿਹੜਾ ਵਾ ਖੇਪ ਲੈ ਕੇ ਜਾ ਰਿਹਾ ਅਤੇ ਇਸ ਨੂੰ ਰਸਤੇ 'ਚ ਰੋਕਿਆ ਜਦੋਂ ਖਾਸਾ ਓਵਰਬ੍ਰਿਜ ਦੇ ਲਾਗੇ, ਇਸ ਨੂੰ ਚੈੱਕ ਕਰਨ 'ਤੇ ਇਸ ਨੇ ਜਿਹੜਾ ਬੈਗ ਪਾਇਆ ਸੀ ਪਿੱਠੂ, ਇਹਦੇ ਕੋਲੋਂ ਮੋਟਰਸਾਈਕਲ ਸਵਾਰ ਸੀਗਾ। ਇਹਨੂੰ ਜਦੋਂ ਚੈੱਕ ਕੀਤਾ, ਇਹਦੇ ਕੋਲੋਂ 6 ਕਿਲੋ ਹੈਰੋਇਨ ਜਿਹੜੀ ਆ ਉਹ ਬਰਾਮਦ ਹੋਈ ਹੈ। ਇਹਨੇ ਆਪਣੀ ਟੀਮ ਨਾਲ ਰੋਕ ਕੇ ਇਹਨੂੰ ਜਿਹੜਾ ਬਰਾਮਦ ਕੀਤਾ, ਜੋ ਕਾਰਵਾਈ ਅਮਲ 'ਚ ਲਿਆਂਦੀ ਗਈ ਹੈ। ਇਸਦਾ ਨਾਂ ਜਿਹੜਾ ਵਾ ਜੋਬਨਪ੍ਰੀਤ ਸਿੰਘ ਸਨ of Harbhajan Singh, ਵਾਸੀ ਨਾਰਲੀ, ਥਾਣਾ ਖਾਲੜਾ। ਔਰ ਇਹਦੇ ਸੰਬੰਧ ਜਿਹੜਾ ਮੋਬਾਈਲ ਸਰਚ ਕਰਨ 'ਤੇ ਜਿਹੜਾ ਇਹ ਖੇਪ ਪਾਕਿਸਤਾਨ ਤੋਂ ਮੰਗਵਾਈ ਸੀ ਇਹਨੇ, ਉੱਥੇ ਬੇਸਡ ਸਮਗਲਰ ਜਿਹੜਾ ਇੱਕ ਹੈਗਾ ਉਹਨਾਂ ਦਾ ਸੰਬੰਧ ਹੈ ਇਹਦੇ ਨਾਲ।
ਪੁਲਿਸ ਦਾ ਕਹਿਣਾ ਹੈ ਕਿ ਇਹ ਕਾਮਯਾਬੀ ਮੁੱਖ ਮੰਤਰੀ ਦੇ ਵੱਲੋਂ ਚਲਾਏ ਜਾ ਰਹੇ ਨਸ਼ਾ ਵਿਰੋਧੀ ਯੁੱਧ ਦੀ ਇੱਕ ਵੱਡੀ ਪ੍ਰਾਪਤੀ ਹੈ। ਜਾਂਚ ਦੇ ਵਿੱਚ ਇਹ ਵੀ ਪਤਾ ਲਗਾਇਆ ਜਾਵੇਗਾ ਕਿ ਦੋਸ਼ੀ ਕਿੰਨੇ ਸਮੇਂ ਤੋਂ ਇਸ ਧੰਦੇ ਦੇ ਵਿੱਚ ਸਰਗਰਮ ਸੀ ਅਤੇ ਇਸ ਦੇ ਸਾਥੀ ਕੌਣ ਨੇ। ਪੁਲਿਸ ਦਾ ਦਾਅਵਾ ਹੈ ਕਿ ਦੋਸ਼ੀ ਦੇ ਮੋਬਾਈਲ ਤੋਂ ਕਈ ਮਹੱਤਵਪੂਰਨ ਸੁਰਾਗ ਮਿਲੇ ਨੇ, ਜਿਨ੍ਹਾਂ ਦੇ ਆਧਾਰ ਤੇ ਆਉਣ ਵਾਲੇ ਦਿਨਾਂ 'ਚ ਵੱਡੀ ਕਾਰਵਾਈ ਹੋਣੀ ਸੰਭਵ ਹੈ।
ਲੁਧਿਆਣਾ 'ਚ ਬੀਤੇ ਦਿਨੀ ਠੇਕੇਦਾਰ ਦੇ ਬੇਟੇ ਤੇ ਹੋਏ ਕਾਤਲਾਨਾ ਹਮਲੇ ਤੋਂ ਬਾਅਦ ਠੇਕੇਦਾਰ ਯੂਨੀਅਨ ਇਕੱਠੀ ਹੋ ਗਈ ਆ। ਉਸ ਦਾ ਦੋਸ਼ ਹੈ ਕਿ ਮਾਮਲਾ ਦਰਜ ਹੋਣ ਦੇ ਇੰਨੇ ਸਮੇਂ ਬਾਅਦ ਹੀ ਮੁਲਜ਼ਮ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਹਨ। ਯੂਨੀਅਨ ਨੇ ਪਰਿਵਾਰਕ ਮੈਂਬਰਾਂ ਨੇ ਦੋਸ਼ ਲਗਾਇਆ ਕਿ ਹਾਲੇ ਵੀ ਉਹਨਾਂ ਨੂੰ ਧਮਕੀਆਂ ਮਿਲ ਰਹੀਆਂ ਨੇ, ਪਰ ਪੁਲਿਸ ਵੱਲੋਂ ਮੁਸਤੈਦੀ ਨਾਲ ਨਹੀਂ ਦਿਖਾ ਰਹੀ।
ਜਿਹੜੇ ਅਸੀਂ ਕੰਮ ਸੜਕਾਂ 'ਤੇ ਕਰਦੇ ਹਾਂ, ਲੁੱਕ ਦਾ ਕੰਮ ਕਰਦੇ ਹਾਂ, ਉਹਦੇ ਵਿੱਚ ਇਸੇ ਤਰ੍ਹਾਂ ਇੱਕ ਟੈਂਡਰ ਪਿਆ ਸੀ, ਮੋਗਾ ਸਾਈਡ 'ਤੇ ਪਿਆ ਸੀਗਾ। ਉਹ ਟੈਂਡਰ ਸਾਡੇ ਇੱਕ ਮੈਂਬਰ ਭਗਵਾਨ ਦਾਸ ਜੀ ਨੇ ਪਾਇਆ। 12 ਕਰੋੜ ਦਾ ਟੈਂਡਰ ਸੀ, ਪਰ ਜਿਹੜੇ ਕੁਝ ਲੋਕ ਗਲਤ ਇਸ ਸੰਸਥਾ ਵਿੱਚ ਆ ਚੁੱਕੇ ਨੇ, ਇਸ ਕੰਮ ਦੇ ਵਿੱਚ ਗੈਂਗਸਟਰ ਕਹਿ ਦਈਏ ਆਪਾਂ, ਗੈਂਗਸਟਰ ਟਾਈਪ ਵਰਗੇ ਲੋਕ ਇੱਥੇ ਆ ਚੁੱਕੇ ਨੇ। ਪੰਜਾਬ ਦੇ ਵਿੱਚ ਮੈਂ ਪਹਿਲੀ ਵਾਰ ਸੁਣਿਆ, ਕਿਉਂਕਿ ਹਜੇ ਨਵੀਂ ਨਵੀਂ ਐਂਟਰੀ ਹੈ। ਅਤੇ
ਯੂਪੀ ਬਿਹਾਰ 'ਚ ਹੁੰਦਾ ਸੀ ਇਹ ਪਹਿਲਾਂ ਜੀ, ਸੁਣਿਆ ਸੁਣਦੇ ਹੁੰਦੇ ਸੀ। ਇਹ ਪੰਜਾਬ 'ਚ ਪਹਿਲਾ ਕੇਸ ਹੈ ਜਿਹੜਾ ਇਸ ਤਰ੍ਹਾਂ ਦਾ ਕੇਸ ਹੈ ਜੀ।
ਇਹਦੇ ਵਿੱਚ ਕੀ ਹੈ, ਉਹਦੇ ਵਿੱਚ ਜਦੋਂ ਇਹ ਟੈਂਡਰ ਪਾਇਆ ਤਾਂ 20-25 ਲੋਕ ਮੇਰੇ ਦਫ਼ਤਰ ਵੀ ਆਏ। ਮੈਨੂੰ ਉਹਨੇ ਕਹਿੰਦੇ ਵੀ ਇਹ ਟੈਂਡਰ ਇਹਨਾਂ ਦਾ ਵਾਪਸ ਦਵਾਓ। ਮੈਂ ਉਹਨਾਂ ਨੂੰ ਇਹ ਗੱਲ ਕਹੀ ਕਿ ਮੈਂ ਇਹ ਟੈਂਡਰ ਵਾਪਸ ਕਰਾਉਣ ਲਈ ਉਹਨਾਂ ਨੂੰ ਨਹੀਂ ਕਹਿ ਸਕਦਾ, ਕਿਉਂਕਿ ਇਹ ਡਿਸਟ੍ਰਿਕਟ ਲੁਧਿਆਣਾ ਦਾ ਮੈਂ ਪ੍ਰਧਾਨ ਹਾਂ। ਮੇਰੇ ਕੋਲ ਪਹਿਲਾਂ ਇੱਕ ਫੋਨ ਆਇਆ, ਜਿਹੜਾ ਬਰਿੰਦਰ ਬਾਂਸਲ ਸੀ, ਉਸ ਦਾ ਟੈਲੀਫੋਨ ਆਇਆ ਕਿ ਮੇਰੇ ਕੁਝ ਬੰਦੇ ਤੁਹਾਡੇ ਕੋਲ ਆ ਰਹੇ ਨੇ, ਤੁਸੀਂ ਇਹਨੂੰ ਅਟੈਂਡ ਕਰ ਲਿਓ। ਐਕਚੁਅਲੀ ਜਦੋਂ ਮੈਂ ਬੰਦੇ ਦੇਖੇ ਤਾਂ ਮੈਂ ਕਿਹਾ ਤੁਹਾਡੇ ਵਿੱਚੋਂ ਕੋਈ ਠੇਕੇਦਾਰ ਤਾਂ ਹੈ ਹੀ ਨਹੀਂ। ਜੋ ਮੈਂ 20-25 ਬੰਦੇ ਸੀਗੇ, ਮੈਂ ਉਹਨਾਂ ਵਿੱਚੋਂ ਕਿਹਾ ਵੀ ਤੁਹਾਡੇ ਵਿੱਚੋਂ ਕੋਈ ਠੇਕੇਦਾਰ ਬੰਦਾ ਹੀ ਹੈ ਨਹੀਂ ਕੋਈ। ਤਾਂ ਉਹਨਾਂ ਨੇ ਕਿਹਾ ਜੀ ਇੱਕ ਵਿਕਾਸ ਸ਼ਰਮਾ ਹੈ, ਇਹਨੇ ਪਲਾਂਟ 2-3 ਸਾਲ ਪਹਿਲਾਂ ਲਾਇਆ ਵਾ ਅਤੇ ਇਹ ਉਹ ਕਹਿੰਦਾ ਜੀ ਸਾਰੇ ਕੰਮ ਮੈਂ ਬਣਦਾ, ਮੈਨੂੰ ਇਹਨਾਂ ਲੋਕਾਂ ਦਾ ਆਸ਼ੀਰਵਾਦ ਹੈ। ਇੱਕ ਤਰ੍ਹਾਂ ਦੀ ਧਮਕੀ ਗੈਂਗਸਟਰ ਵਾਲੀ ਗੱਲ, ਇਹ ਕੰਮ ਅਸੀਂ ਬਣਦੇ ਹਾਂ, ਕੋਈ ਔਨਲਾਈਨ ਕੰਮ ਨਹੀਂ ਹੈ, ਜਿਹਨੂੰ ਕਵਾਂਗੇ ਪਾਊਗਾ, ਜਿਹਨੂੰ ਕਵਾਂਗੇ ਨਹੀਂ ਪਾਊਗਾ।
ਬਿਹਾਰ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਬਹੁਤ ਉਤਸ਼ਾਹ ਹੈ। ਬਿਹਾਰ ਚੋਣਾਂ ਤੋਂ ਪਹਿਲਾਂ ਪਟਨਾ 'ਚ ਕਾਂਗਰਸ ਵਰਕਿੰਗ ਕਮੇਟੀ ਦੀ ਮੀਟਿੰਗ ਹੋਈ ਹੈ। ਇਸ ਮੀਟਿੰਗ ਨੂੰ ਬਹੁਤ ਹੀ ਮਹੱਤਵਪੂਰਨ ਮੰਨਿਆ ਜਾ ਰਿਹਾ ਹੈ, ਜਿੱਥੇ ਰਾਹੁਲ ਗਾਂਧੀ ਨੇ ਭਾਜਪਾ ਸਰਕਾਰ ਨੂੰ ਘੇਰਦੇ ਹੋਏ ਕਿਹਾ ਕਿ ਭਾਜਪਾ ਸੰਵਿਧਾਨ ਨੂੰ ਤਬਾਹ ਕਰ ਰਹੀ ਹੈ। ਉਹਨਾਂ ਕਿਹਾ ਕਿ ਮੈਂ ਹਾਈਡਰੋਜਨ ਬੰਬ ਬਾਰੇ ਗੱਲ ਕੀਤੀ ਸੀ, ਇਹ ਆਵੇਗਾ ਤੇ ਹਰ ਹਾਲ ਵਿੱਚ ਭਾਜਪਾ ਦੀ ਸੱਚਾਈ ਬਾਹਰ ਜਾਵੇਗੀ।
2025 ਦੀਆਂ ਬਿਹਾਰ ਵਿਧਾਨ ਸਭਾ ਚੋਣਾਂ ਦੇ ਲਈ ਮਹਾਗਠਜੋੜ ਦਾ ਮੈਨੀਫੈਸਟੋ ਆਉਣਾ ਸ਼ੁਰੂ ਹੋ ਗਿਆ ਹੈ। ਕਾਂਗਰਸ ਨੇਤਾ ਰਾਹੁਲ ਗਾਂਧੀ ਅਤੇ ਰਾਸ਼ਟਰੀ ਜਨਤਾ ਦਲ ਦੇ ਨੇਤਾ ਤੇਜਸਵੀ ਯਾਦਵ ਨੇ ਪਟਨਾ ਵਿੱਚ ਮੈਨੀਫੈਸਟੋ ਦੇ ਪਹਿਲੇ ਹਿੱਸੇ ਦਾ ਐਲਾਨ ਕੀਤਾ। ਮਹਾਗਠਜੋੜ ਨੇ ਅਤੀ ਪਛੜੇ ਵਰਗਾਂ ਦੇ ਲਈ ਕਈ ਵਾਅਦੇ ਕੀਤੇ। ਇਸ ਨੂੰ ਅਤੀ ਪਛੜੇ ਵਰਗਾਂ ਦਾ ਨਿਆਂ ਮਤਾ ਨਾਮ ਦਿੱਤਾ ਗਿਆ ਹੈ। ਇਹ ਪੰਚਾਇਤ ਅਤੇ ਸਥਾਨਕ ਸੰਸਥਾਵਾਂ ਦੇ ਵਿੱਚ EBC ਦੇ ਲਈ 30% ਰਾਖਵਾਂਕਰਨ ਅਤੇ SC ST ਕਾਨੂੰਨ ਵਰਗੇ ਅਤੀ ਪਛੜੇ ਵਰਗਾਂ ਵਿਰੁੱਧ ਅਤਿਆਚਾਰਾਂ ਨੂੰ ਰੋਕਣ ਦੇ ਲਈ ਇੱਕ ਕਾਨੂੰਨ ਦਾ ਵਾਅਦਾ ਵੀ ਕਰਦਾ ਹੈ। ਵਿਰੋਧੀ ਧਿਰ ਦੇ ਨੇਤਾ ਰਾਹੁਲ ਗਾਂਧੀ ਨੇ ਕਿਹਾ ਕਿ ਭਾਜਪਾ ਸੰਵਿਧਾਨ ਨੂੰ ਤਬਾਹ ਕਰ ਰਹੀ ਹੈ, ਪਰ ਬਿਹਾਰ ਦੀ ਜਨਤਾ, ਖਾਸ ਕਰਕੇ ਨੌਜਵਾਨਾਂ ਨੂੰ ਇਸ ਬਾਰੇ ਜਾਣਕਾਰੀ ਦਿੱਤੀ ਗਈ। ਹੁਣ ਮੈਂ ਵੱਡਾ ਖੁਲਾਸਾ ਕਰਾਂਗਾ, ਜਿਸ ਤੋਂ ਬਾਅਦ ਭਾਜਪਾ ਦੀ ਸੱਚਾਈ ਜੱਗ ਜ਼ਾਹਿਰ ਹੋ ਜਾਵੇਗੀ।
हर हिंदुस्तानी नागरिक का जो हक है वो आपसे चोरी किया जा रहा है। और बिहार की जनता ने, बिहार के युवाओं ने अपनी पूरी की पूरी शक्ति यात्रा में डाली और यात्रा सक्सेसफुल हुई। तो इसके लिए मैं आप सबको धन्यवाद करना चाहता हूं, बिहार के युवाओं को और हमारे जो अलायंस पार्टनर्स हैं आप सब। सामाजिक न्याय की हम सब बात करते हैं। लोकसभा में मैंने नरेंद्र मोदी जी के सामने दो बातें कही। पहली बात कि पूरे देश में जाति जनगणना होगा और दूसरी बात, जो 50% की रिजर्वेशन की दीवार बना रखी है, इसको हम तोड़ के फेंक देंगे। बीजेपी संविधान को खत्म कर रही है। मैंने हाइड्रोजन बॉम्ब की बात करी है, वो आएगा, ठहर जाइए, वो आ रहा है, वो आएगा। और फिर आपको बीजेपी की जो सच्चाई है, जो इन्होंने पूरे देश में किया है, बिहार में करने की कोशिश कर रहे थे और बिहार के युवा ने इनको रोक दिया है, उसकी सच्चाई आप सबको पता लग जाएगा।
ਬਿਹਾਰ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਮਹਾ ਗੱਠਜੋੜ ਨੇ ਰਾਖਵੇਂਕਰਨ ਦਾ ਕਾਰਡ ਖੇਡਿਆ, ਖਾਸ ਕਰਕੇ ਸਭ ਤੋਂ ਪਛੜੇ ਵਰਗਾਂ ਦੇ ਲਈ। ਇਸ ਉਦੇਸ਼ ਦੇ ਲਈ ਅਤੀ ਪਿਛੜਾ ਨਿਆਂ ਸੰਕਲਪ ਯੋਜਨਾ ਨੂੰ ਅਧਿਕਾਰਿਕ ਤੌਰ ਤੇ 24 ਸਤੰਬਰ ਨੂੰ ਪਟਨਾ ਦੇ ਵਿੱਚ ਜਾਰੀ ਕੀਤਾ ਗਿਆ ਸੀ। ਇਹ ਕਾਂਗਰਸ ਵਰਕਿੰਗ ਕਮੇਟੀ ਦੀ ਮੀਟਿੰਗ ਦੌਰਾਨ ਹੋਇਆ।
ਪੰਜਾਬ ਬੁਲਟਨ ਦੇ ਵਿੱਚ ਇੰਨਾ ਹੀ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਮੁੜ ਹਾਜ਼ਰ ਹੋਵਾਂਗੇ। ਧੰਨਵਾਦ।